ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਵਾਂ ਪੈਟਰਨ ਸ਼ੋਅ ਕਰ ਰਹੇ ਹਾਂ, ਸੋ ਪਲੀਜ਼ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੀਡੀਓ ਜ਼ਰੂਰ ਵੇਖਿਓ ਸਾਰੇ। ਹਾਂਜੀ, ਜਿਹੜੀ ਅੱਜ ਆਪਾਂ ਪੈਟਰਨ ਲੈ ਕੇ ਆਏ ਹਾਂ, ਇਹ ਬਹੁਤ ਜ਼ਿਆਦਾ ਬਰੀਕ ਪੈਟਰਨ ਤੇ tool di phulkari ਦਾ ਪੈਟਰਨ ਆ। ਇੱਕ ਭੈਣ ਨੇ ਮੇਰੇ ਤੋਂ ਸਟੱਫ ਮੰਗਵਾਇਆ ਸੀ। ਦੇਖੋ, ਮੈਂ ਆਪਦੀ ਕੰਨੀਓਂ ਹਰ ਇੱਕ ਬੈਸਟ ਕੋਸ਼ਿਸ਼ ਕਰ ਰਹੀ ਹਾਂ, ਮੇਰੀ ਟਰਾਈ ਇਹੀ ਹੈ ਕਿ ਮੈਂ ਬੈਸਟ ਤੋਂ ਬੈਸਟ ਕਰਾਂ। ਤਾਂ ਇਹ ਬਹੁਤ ਜ਼ਿਆਦਾ ਬਰੀਕ ਪੈਟਰਨ ਹੈ ਭੈਣੇ। ਪਹਿਲੀ ਗੱਲ ਤਾਂ ਇਹਦੇ ਵਿੱਚ ਚੋਪ ਦਾ ਕੰਮ, ਡੰਡੀ ਤੋਪਾ ਤੇ phulkari ਦਾ ਕੰਮ ਕੀਤਾ ਗਿਆ। ਸੋ ਜਿਹੜੀ ਇਹ ਵਾਲੀ ਡੱਬੀ ਹੈ ਭੈਣੇ, ਮੈਂ ਤੁਹਾਡੇ ਲਈ, ਉਹਨਾਂ ਨੇ ਮੇਰੇ ਤੋਂ phulkari ਲਈ ਸੀ। phulkari ਭੈਣ ਕਹਿੰਦੀ ਵੀ ਮੈਂ ਤੁਹਾਡੀ ਵੀਡੀਓ ਦੇਖ ਕੇ ਕੰਮ ਸਿੱਖੀ ਆ। ਪਹਿਲਾਂ ਉਹਨਾਂ ਨੇ ਬੂਟੀਆਂ ਬਣਾ ਕੇ ਪਾ ਕੇ ਮੈਨੂੰ ਫੋਟੋਆਂ ਸ਼ੇਅਰ ਕੀਤੀਆਂ, ਫਿਰ ਉਹ ਕਹਿੰਦੀ ਦੀਦੀ ਮੈਂ phulkari ਵਰਕ ਕਰਨੀ ਆ, ਸਾਡੇ phulkari ਨਹੀਂ ਮਿਲਦੀ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਸਟੱਫ ਅਵੇਲੇਬਲ ਕਰਵਾ ਦਿੰਨੇ ਆ। ਭੈਣੇ, ਇਹ ਮੈਂ ਸੈਂਟਰ ਦੇ ਵਿੱਚੋਂ ਸ਼ੁਰੂ ਕੀਤਾ, ਤਾਂ ਹੋ ਸਕਦਾ ਤੁਹਾਨੂੰ ਐਂ ਲੱਗੇ ਵੀ ਸਿੰਪਲ ਜਿਹਾ ਕੰਮ ਹੈ, ਪਰ ਇਹ ਇੱਥੇ ਚੋਪ ਦਾ ਕੰਮ ਜ਼ਰੂਰ ਆ। ਤਾਂ ਇਹਨੂੰ ਤੁਸੀਂ ਚੋਪ ਦੇ ਨਾਲ ਜ਼ਰੂਰ ਫਿਲ ਕਰਿਓ, ਜਿਹੜੀ ਸਕੁਏਅਰ ਬਾਕਸ ਸੈਂਟਰ ਦੇ ਵਿੱਚ ਆ। ਇਹ ਬਹੁਤ ਜ਼ਿਆਦਾ ਬਰੀਕ ਕੰਮ ਸੀਗਾ ਜੀ, ਕਿਉਂਕਿ ਉਦੋਂ ਛਪਾਈ ਨਹੀਂ ਹੁੰਦੀ ਸੀ। ਜਿਹੜੀਆਂ ਸਾਡੀਆਂ ਘਰੇਲੂ ਮਤਲਬ ਮਾਵਾਂ ਕੰਮ ਕਰਦੀਆਂ ਸੀ, ਦਾਦੀਆਂ ਕੰਮ ਕਰਦੀਆਂ ਸੀ, ਤਾਂ ਉਹ ਧਾਗੇ ਗਿਣ ਗਿਣ ਕੇ ਬਰੀਕੀ ਦੇ ਨਾਲ, ਰੀਝਾਂ ਦੇ ਨਾਲ ਕੰਮ ਕਰਦੀਆਂ ਸੀ। ਸੋ ਮੈਂ ਭੈਣ ਦੇ ਕਹਿਣ ਤੇ ਉਹਨਾਂ ਨੂੰ ਟਰੇਸ ਬਣਾ ਕੇ phulkari ਛਾਪ ਕੇ ਡਿਸਪੈਚ ਕੀਤੀ। ਸਭ ਤੋਂ ਹੈਰਾਨੀ ਗੱਲ ਮੈਨੂੰ ਇਹ ਭੈਣ ਕਹਿੰਦੀ ਵੀ ਦੀਦੀ ਸਾਡੇ ਤਾਂ ਰੀਲਾਂ ਵੀ ਨਹੀਂ ਮਿਲਦੀਆਂ, ਵੀ ਮੈਂ ਰੀਲਾਂ ਕਿੱਥੋਂ ਲੈ ਕੇ ਆਉਂਗੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਰੀਲਾਂ ਵੀ ਭੇਜ ਦਿੰਦੀ ਹਾਂ। ਤਾਂ ਅਸੀਂ ਜਿੱਦਣ ਮਤਲਬ ਭੇਜਣਾ ਸੀ ਭੈਣ ਕੋਲੇ ਹੈ ਨਾ, ਤਾਂ ਫਿਰ ਮੈਂ ਉਸ ਦਿਨ ਬਠਿੰਡੇ ਗਈ, ਬਠਿੰਡਿਓਂ ਅਸੀਂ ਰੀਲਾਂ ਲੈ ਕੇ ਉੱਥੋਂ ਹੀ ਭੈਣ ਨੂੰ ਡਿਸਪੈਚ ਕਰ ਦਿੱਤੀਆਂ। ਦੇਖੋ ਜੀ, ਹੁਣ ਹਰ ਕੋਈ ਕਮੈਂਟ ਤਾਂ ਕਰ ਦੂਗਾ ਵੀ ਤੁਸੀਂ ਆਪਦੇ ਫਾਇਦੇ ਲਈ ਵੀਡੀਓ ਬਣਾਉਂਦੇ ਹੋ, ਐਂ ਕਰਦੇ ਹੋ। ਹਾਂ ਵੀਰੇ, ਹਰ ਇੱਕ ਪਰਸਨ ਆਪਦੇ ਫਾਇਦੇ ਦੇ ਲਈ ਕੰਮ ਕਰਦਾ, ਪਰ ਇੰਨੀ ਵੀ ਸਿਰਦਰਦੀ ਨਹੀਂ ਲੈਂਦਾ ਹਨਾ ਵੀ ਅਸੀਂ ਰੀਲਾਂ ਵੀ ਅਵੇਲੇਬਲ ਕਰਵਾਈਏ, ਅਸੀਂ ਸੂਈਆਂ ਵੀ ਅਵੇਲੇਬਲ ਕਰਕੇ ਦੇਈਏ। ਮੈਨੂੰ ਇਹ ਚੀਜ਼ ਦਾ ਇੱਕ ਸ਼ੌਂਕ ਕਹਿ ਲਓ ਵੀ ਸ਼ੌਂਕ ਜਾਗਿਆ ਕੰਮ ਕਰਨ ਦੇ ਨਾਲ ਨਾਲ, ਵੀ ਮੈਂ ਜਿਹੜੀਆਂ ਕੁੜੀਆਂ ਕੰਮ ਕਰਨਾ ਚਾਹੁੰਦੀਆਂ, ਜਿੰਨੀ ਕੁ ਮੈਂ ਕਿਸੇ ਦੀ ਹੈਲਪ ਕਰ ਸਕਦੀ ਹਾਂ, ਮੈਂ ਓਨੀ ਕੁ ਹੈਲਪ ਕਰਾਂ। ਤਾਂ ਇਹ ਦੇਖੋ ਭੈਣੇ, ਇੱਥੇ ਆ ਕੇ ਜਿੱਥੋਂ ਅਸੀਂ ਸ਼ੁਰੂ ਕੀਤਾ ਸੀ ਉੱਥੇ ਆ ਕੇ ਦੁਬਾਰੇ ਇੱਕ ਪੈਟਰਨ ਸਾਡਾ ਖਤਮ ਹੋ ਗਿਆ। ਤਾਂ ਅਸੀਂ ਹੁਣ ਇਹਨੂੰ ਪਿੱਛੇ ਨੂੰ ਮੋੜ ਕੇ ਦੁਬਾਰਾ ਜਿਹੜਾ ਚੋਪ ਦਾ ਕੰਮ ਆ, ਤਾਂ ਪਲੀਜ਼ ਚੋਪ ਦਾ ਕੰਮ ਬੜਾ ਧਿਆਨ ਨਾਲ ਕਰਨਾ ਪੈਂਦਾ। ਮੇਰੀ ਕੋਈ ਵੀਡੀਓ ਦੇ ਬਣਾਉਣ ਦੇ ਵਿੱਚ ਵੀ ਹੈਲਪ ਨਹੀਂ ਕਰਦਾ ਜੀ, ਇਸ ਲਈ ਹੋ ਸਕਦਾ ਕਈ ਵਾਰੀ ਕੈਮਰਾ ਹੱਲ ਜੇ, ਕਿਉਂਕਿ ਹੁਣ ਬੱਚੇ ਵੀ ਸਕੂਲ ਜਾਂਦੇ ਆ। ਤਾਂ ਪਲੀਜ਼ ਉਸ ਨੂੰ ਥੋੜ੍ਹਾ ਜਿਹਾ ਇਗਨੋਰ ਕਰਿਓ ਤੇ ਧਿਆਨ ਨਾਲ ਦੇਖਣ ਦੀ ਕੋਸ਼ਿਸ਼ ਕਰਿਓ ਹਨਾ। ਤਾਂ ਇਹ ਚੋਪ ਦੇ ਕੰਮ ਦੇ ਨਾਲ ਤੁਸੀਂ ਪਹਿਲਾਂ ਭੈਣੇ ਡੱਬੀ ਫਿਲ ਕਰਨੀ ਹੈ। ਮੈਂ ਹਾਫ ਕੰਮ ਕਰਕੇ ਦਿਖਾਉਂਗੀ ਤੁਹਾਨੂੰ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਜਿੰਨਾ ਜਿੰਨਾ ਕੁ ਜ਼ਰੂਰੀ ਕੰਮ ਹੈ ਓਨਾ ਓਨਾ ਕੁ ਮੈਂ ਤੁਹਾਨੂੰ ਕਰਕੇ ਦੇਵਾਂਗੀ।
ਸੋ ਸਾਰੇ ਵਿਊਅਰਸ ਨੂੰ ਫਸਟਲੀ ਤਾਂ ਜਿਹੜੇ ਪਹਿਲੀ ਵਾਰੀ ਮੇਰੀ ਵੀਡੀਓ ਵੇਖ ਰਹੇ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤਿੰਨ ਹਜ਼ਾਰ ਸਬਸਕ੍ਰਾਈਬਰ ਪੂਰੇ ਹੋਣ ਦੇ ਵਿੱਚ ਵੀਹ ਪਤਾ ਨਹੀਂ ਪੱਚੀ ਸਬਸਕ੍ਰਾਈਬਰ ਘੱਟ ਆ, ਤਾਂ ਉਹਨਾਂ ਨੂੰ ਜਲਦੀ ਜਲਦੀ ਤਿੰਨ ਹਜ਼ਾਰ ਦਾ ਜਿਹੜਾ ਟਾਰਗੇਟ ਸੀਗਾ ਆਪਣਾ ਕੰਪਲੀਟ ਕਰ ਦਿਓ। ਬਹੁਤ ਸੋਹਣਾ ਪਿਆਰ ਦੇ ਰਹੇ ਹੋ। ਪੰਜ ਛੇ ਦਿਨ ਹੋ ਗਏ ਮੈਂ ਕੋਈ ਵੀ ਵੀਡੀਓ ਨਹੀਂ ਪਾ ਸਕੀ, ਕਿਉਂਕਿ ਉਹਦੇ ਵਿੱਚ ਕੋਈ ਇਸ਼ੂ ਸੀਗੇ ਜੀ, ਮੇਰੀ ਹੈਲਥ ਜਿਹੜੀ ਸੀ ਸਹੀ ਨਹੀਂ ਸੀ, ਮੈਂ ਕੰਮ ਨਹੀਂ ਕਰ ਸਕਦੀ ਸੀਗੀ। ਤਾਂ ਉਹਦਾ ਕਰਕੇ ਜਿਹੜੇ ਮੇਰੇ ਆਰਡਰ ਵੀ ਪੈਂਡਿੰਗ ਪਏ ਆ, ਕੁਝ ਕੁ ਆਰਡਰ ਭੈਣਾਂ ਨੂੰ ਲੇਟ ਮਿਲਣਗੇ। ਤਾਂ ਕਾਫੀ ਭੈਣਾਂ ਨੇ WhatsApp ਤੇ ਮੈਸੇਜ ਕੀਤੇ, ਦੀਦੀ ਤੁਹਾਡੀਆਂ ਵੀਡੀਓ ਨਹੀਂ ਆਉਂਦੀਆਂ। ਤਾਂ ਉਹਦਾ ਰੀਜ਼ਨ ਇਹ ਸੀ ਜੀ ਮੈਂ ਸਹੀ ਨਹੀਂ ਸੀ, ਇਸ ਲਈ ਮੇਰੇ ਕੋਲ ਵੀਡੀਓਜ਼ ਨਹੀਂ ਬਣ ਰਹੀਆਂ ਸੀਗੀਆਂ, ਹਨਾ। ਤਾਂ ਇਹ ਸੈਂਟਰ ਵਾਲੀ ਡੱਬੀ ਭੈਣੇ ਤੁਸੀਂ ਚੋਪ ਦੇ ਨਾਲ ਭਰੋਗੇ। ਕਈ ਵਾਰੀ ਧਾਗਾ ਇੱਧਰ ਉੱਧਰ ਹੋ ਜਾਂਦਾ, ਕਿਉਂਕਿ ਮੈਂ ਧਾਗੇ ਗਿਣ ਕੇ ਨਹੀਂ ਕੰਮ ਕਰ ਰਹੀ, ਖੜ ਕੇ ਨਾਲ ਨਾਲ ਵੀਡੀਓ ਬਣਾ ਰਹੀ ਹਾਂ ਤੇ ਨਾਲ ਨਾਲ ਮੈਂ ਕੰਮ ਵੀ ਕਰ ਰਹੀ ਹਾਂ। ਤੇ ਜਿਹੜੀ ਆਹ ਵਾਲੀ ਡੰਡੀ ਆ ਭੈਣੇ, ਜਿਹੜੀ ਆਹ ਵਾਲੀਆਂ ਡੰਡੀਆਂ ਨੇ ਚੌਰਸ, ਇਹ ਤੁਸੀਂ ਡੰਡੀ ਤੋਪੇ ਨਾਲ ਭਰੋਗੇ। ਤਾਂ ਇੱਕ ਭੈਣ ਕਹਿੰਦੀ ਸੀ ਕਿ ਦੀਦੀ ਤੁਸੀਂ ਫੁੱਲ ਡਿਟੇਲ ਦੇ ਵਿੱਚ ਵੀਡੀਓ ਦੱਸੋ। ਡੰਡੀ ਤੋਪਾ ਜੀ ਇਹਨੂੰ ਅਸੀਂ ਜੇ ਗੱਲ ਕਰੀਏ ਇੰਗਲਿਸ਼ ਦੇ ਵਿੱਚ ਸਟੈਮ ਸਟਿਚ ਕਹਿ ਦਿੰਨੇ ਆ, ਤਾਂ ਸਾਡਾ ਪੰਜਾਬੀ ਦੇ ਵਿੱਚ ਡੰਡੀ ਤੋਪਾ। ਜਦੋਂ ਅਸੀਂ ਤੋਪਾ ਭਰਦੇ ਆ ਨਾ, ਤਾਂ ਅਸੀਂ ਜਿਹੜੀ ਸੂਈ ਆ ਅੱਧੀ ਕੁ ਤੋਪੇ ਦੇ ਮਗਰ ਨੂੰ ਭਰਦੇ ਆ। ਹੁਣ ਫੇਰ ਅਸੀਂ ਟਾਂਕਾ ਭਰਾਂਗੇ ਤਾਂ ਅੱਧਾ ਕੁ ਟਾਂਕਾ ਮੂਹਰੇ ਛੱਡ ਕੇ ਅੱਧਾ ਕੁ ਪਿੱਛੇ ਨੂੰ ਸੂਈ ਭਰ ਲੈਣੀ ਆ। ਤਾਂ ਇਹਨੂੰ ਪੰਜਾਬੀ ਦੇ ਵਿੱਚ ਵੀਰੇ ਡੰਡੀ ਤੋਪਾ ਕਹਿੰਦੇ ਆ। ਜਿਵੇਂ ਜਿਵੇਂ ਕੋਈ ਟਾਂਕਾ ਮੈਂ ਨਵਾਂ ਵਰਤਦੀ ਆ, ਮੈਂ ਉਹਦੀ ਡਿਟੇਲ ਵੀ ਦਿੰਨੀ ਆ। ਤੁਸੀਂ ਚਾਹੋ ਤਾਂ ਇਹ ਜਿਹੜੀ ਲਾਈਨ ਹੈ ਚੱਕ ਦੱਬ ਦੇ ਨਾਲ, ਠੀਕ ਹੈ, ਭਰ ਸਕਦੇ ਹੋ, ਡੰਡੀ ਤੋਪੇ ਦੇ ਨਾਲ ਭਰ ਸਕਦੇ ਹੋ। ਤੇ ਜਿਹੜਾ ਬੈਕ ਸਟਿਚ ਹੁੰਦਾ ਹਨਾ, ਜਿਹਨੂੰ ਆਪਾਂ ਕਹਿ ਦਈਏ ਵੀ ਜਿੰਨਾ ਆਪਾਂ ਮੂਹਰੇ ਧਾਗਾ ਭਰ ਲਿਆ ਉਨਾ ਆਪਾਂ ਪਿੱਛੇ ਭਰ ਲਿਆ, ਤਾਂ ਉਹਦੇ ਨਾਲ ਵੀ ਭਰ ਸਕਦੇ ਹੋ। ਡੰਡੀਆਂ ਤੁਸੀਂ ਜਿਹੜੀਆਂ ਸਿੱਧੀਆਂ ਲਾਈਨਾਂ ਨੇ ਉਹ ਕਿਸੇ ਵੀ ਟਾਂਕੇ ਦੇ ਨਾਲ ਲਗਾ ਸਕਦੇ ਹੋ, ਪਰ ਜਿਹੜਾ ਡੰਡੀ ਤੋਪਾ ਜੇਕਰ ਤੁਸੀਂ ਬਰੀਕ ਬਰੀਕ ਟਾਂਕੇ ਭਰਦੇ ਹੋ ਤੇ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ। ਤਾਂ ਗੱਲ ਕਰਦੇ ਸੀ ਆਪਾਂ phulkari ਦੀ ਡਿਟੇਲ ਦੇ ਬਾਰੇ। ਆ ਲਓ ਜੀ, ਡੰਡੀ ਤੋਪਾ ਲੱਗ ਗਿਆ। ਹਾਂਜੀ, ਗੱਲ ਕਰ ਰਹੇ ਸੀ ਆਪਾਂ phulkari ਦੀ ਡਿਟੇਲ ਬਾਰੇ। ਤਾਂ ਜਿਹੜੇ ਆਪਾਂ ਟੂਲ ਦੀਆਂ ਫੁਲਕਾਰੀਆਂ, ਬਹੁਤ ਸਾਰੀਆਂ ਮੇਰੀਆਂ ਭੈਣਾਂ ਇਹ ਕਮੈਂਟ ਕਰ ਰਹੀਆਂ ਨੇ ਕਿ ਭੈਣੇ ਟੂਲ ਦੇ ਕੱਪੜੇ, phulkari ਨੂੰ ਟੂਲ ਦਾ ਕੱਪੜਾ ਕਿਉਂ ਕਹਿੰਦੇ ਆ, ਹਨਾ। ਤਾਂ ਜੀ ਇਹ ਟੂਲ ਦਾ ਹੀ ਕੱਪੜਾ ਪਹਿਲਾਂ ਵਾਲੇ ਟੂਲ ਦੀ ਤਰ੍ਹਾਂ ਹੀ ਕਾਟਨ ਦਾ ਸਟੱਫ ਆ, ਬਹੁਤ ਜ਼ਿਆਦਾ ਬਰੀਕ ਆ, ਜਸਟ ਲਾਈਕ ਆ ਰਾਇਨ ਕਾਟਨ। ਜੇ ਆਪਾਂ ਗੱਲ ਕਰੀਏ ਪਹਿਲਾਂ ਵਾਲਾ ਕੱਪੜਾ, ਪਹਿਲਾਂ ਵਾਲਾ ਕੱਪੜਾ ਤਾਂ ਨਹੀਂ ਹੈਗਾ, ਬਟ ਹੈ ਟੂਲ। ਤਾਂ ਜਦੋਂ ਤੁਸੀਂ ਆਹ ਪੱਤੀਆਂ ਭਰਨੀਆਂ ਨੇ ਭੈਣੇ, ਇਹ ਪੱਤੀਆਂ ਜਿਸ ਤਰੀਕੇ ਨਾਲ ਛਾਪੀਆਂ ਹੋਈਆਂ ਐਵੇਂ ਟੇਢੇ ਟਾਂਕੇ ਨਾਲ ਭਰਨੀਆਂ ਨੇ, ਲੰਮਾ ਟਾਂਕਾ ਨਹੀਂ ਭਰਨਾ, ਅਸੀਂ ਐਵੇਂ ਟੇਢਾ ਟਾਂਕਾ ਭਰਨਾ।
ਤਾਂ ਮੈਂ ਜਿਹੜਾ ਮਤਲਬ ਤੁਹਾਨੂੰ ਬਣਾ ਕੇ ਦਿਖਾਉਣੀ ਆ, ਤਾਂ ਜੀ ਮੈਂ ਐਂਕਰ ਦੀ ਮੈਂ ਐਂਕਰ ਦੀ ਗੁੱਛੀ ਦੇ ਨਾਲ ਕੰਮ ਕਰਕੇ ਦਿਖਾਉਣੀ ਆ ਤੁਹਾਨੂੰ, ਕਿਉਂਕਿ ਇਹਦੇ ਵਿੱਚ ਇਹ ਆ ਕੰਮ ਕਰਨਾ ਸੌਖਾ, ਮੈਨੂੰ ਧਾਗਾ ਉਲਝਦਾ ਨਹੀਂ। ਪੱਟ ਦੀਆਂ ਰੀਲਾਂ ਨੇ ਜਿਹੜੀਆਂ ਉਲਝ ਜਾਂਦੀਆਂ ਨੇ। ਜਦੋਂ ਅਸੀਂ ਰੇਸ਼ਮੀ ਰੀਲਾਂ ਨਾਲ phulkari ਤੇ ਕੰਮ ਕਰਨਾ ਤਾਂ ਅਸੀਂ ਰੇਸ਼ਮੀ ਰੀਲਾਂ ਨਾਲ ਕੰਮ ਕਰਨਾ। ਬਹੁਤ ਬਰੀਕ ਬਰੀਕ ਟਾਂਕਾ ਭੈਣੇ, ਟੇਢਾ ਟੇਢਾ ਟਾਂਕਾ ਹੀ ਭਰਨਾ। ਸੋ ਕਿਉਂਕਿ ਫੋਟੋ ਤੋਂ ਓਨਾ ਨਹੀਂ ਪਤਾ ਲੱਗਦਾ, ਪੈਟਰਨ ਮੈਂ ਭੈਣ ਨੂੰ ਬਣਾ ਕੇ ਭੇਜ ਦਿੱਤਾ ਸੀ, ਤਾਂ ਮੈਂ ਕੋਸ਼ਿਸ਼ ਕੀਤੀ ਹੈ ਕਿ ਆਪਾਂ ਵੀਡੀਓ ਬਣਾ ਕੇ ਜ਼ਰੂਰ ਦੱਸ ਸਕੀਏ, ਹੈਲਪ ਕਰ ਸਕੀਏ। ਤਾਂ ਤੁਸੀਂ ਵੀ ਇਸ ਤਰ੍ਹਾਂ ਦੇ ਪੈਟਰਨ ਬਣਵਾ ਸਕਦੇ ਹੋ ਸਾਡੇ ਤੋਂ, ਟਰੇਸ ਵੀ ਮੰਗਵਾ ਸਕਦੇ ਹੋ, ਟੂਲ ਦਾ ਕੱਪੜਾ ਵੀ ਅਵੇਲੇਬਲ ਕਰਕੇ ਦੇਵਾਂਗੇ ਜੀ। ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟਾਂਕਾ ਜੇਕਰ ਸਾਨੂੰ ਆਉਂਦਾ ਤਾਂ ਜ਼ਰੂਰ ਦੱਸਾਂਗੇ, ਹੈ ਨਾ। ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ WhatsApp ਦੇ ਉੱਤੇ। ਤਾਂ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੱਧ ਤੋਂ ਵੱਧ ਸਾਥ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰੋ, ਜ਼ਿਆਦਾ ਤੋਂ ਜ਼ਿਆਦਾ ਆਰਡਰ ਕਰੋ। ਸੋ ਇੱਥੇ ਅਸੀਂ ਇਹ ਟਾਂਕੇ ਥੋੜਾ ਜਿਹਾ ਜਿਵੇਂ ਪੱਤੀ ਚੇਂਜ ਹੁੰਦੀ ਆ, ਇੱਥੇ ਇੱਧਰ ਨੂੰ ਘਟਾ ਰਹੇ ਆ, ਇੱਧਰ ਨੂੰ ਮੇਰੇ ਵੱਲ ਨੂੰ ਵਧਾ ਰਹੇ ਆ, ਹਨਾ। ਤਾਂ ਇਹ ਪੱਤੀਆਂ ਦਾ ਜਿਹੜਾ ਪੈਟਰਨ ਸੀ ਇਸੇ ਤਰੀਕੇ ਦਾ ਸੀ। ਤਾਂ ਇਹ ਡਿਜ਼ਾਈਨ ਕਾਫੀ ਜ਼ਿਆਦਾ ਬਰੀਕ ਬਣਿਆ ਹੋਇਆ। ਫਿਰ ਹੁਣ ਅਸੀਂ ਉਧਰੋਂ ਸਟੇਬਲ ਰੱਖਾਂਗੇ, ਇਧਰੋਂ ਘਟਾਉਣ ਲੱਗ ਜਾਂਗੇ। ਇਸ ਤਰੀਕੇ ਨਾਲ ਇਹ ਡਿਜ਼ਾਈਨ ਬਣਿਆਗਾ। ਭੈਣੇ ਧਿਆਨ ਦੇ ਨਾਲ ਦੇਖ ਲਿਓ, ਜੇ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੋਈ ਤਾਂ WhatsApp ਦੇ ਉੱਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਦੇਖੋ, ਜਿੰਨੇ ਟਾਈਮ ਮੈਂ ਵੀਡੀਓ ਬਣਾਉਣੀ ਹੈ, ਮੈਂ ਉਨੇ ਟਾਈਮ ਜ਼ਿਆਦਾ ਕੰਮ ਵੀ ਕਰ ਸਕਦੀ ਹਾਂ, ਪਰ ਪਤਾ ਨਹੀਂ ਮੈਨੂੰ ਇਹ ਚੀਜ਼ ਦਾ ਹੁਣ ਇਵੇਂ ਹੋ ਗਿਆ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਜ਼ਰੂਰ ਬਣਾਈਏ। ਤਾਂ ਬਹੁਤ ਸਾਰੀਆਂ ਭੈਣਾਂ ਨੇ ਮੇਰਾ ਹਾਲ ਚਾਲ ਪੁੱਛਿਆ, ਭੈਣੇ ਵੀਡੀਓ ਕਾਹਤੋਂ ਨਹੀਂ ਪਾ ਰਹੀ, ਕੀ ਗੱਲਬਾਤ ਹੈ। ਉਹਦੇ ਲਈ ਸਾਰਿਆਂ ਦਾ thank you ਜੀ ਪਿਆਰ ਦੇਣ ਦੇ ਲਈ। ਸੋ ਇੱਥੇ ਆ ਕੇ ਐਂਡ ਹੋ ਗਿਆ ਜੀ। ਇਹਦੇ ਉੱਪਰ ਭੈਣੇ ਇੱਕ ਚੌਰਸ ਨਿੱਕੀ ਜਿਹੀ ਡੱਬੀ ਬਣੀ ਹੋਈ, ਉਹ ਆਪਾਂ ਚੋਪ ਦੇ ਨਾਲ ਭਰਨੀ ਆ। ਮੈਂ ਭਰ ਕੇ ਦਿਖਾ ਰਹੀ ਹਾਂ ਤੁਹਾਨੂੰ। ਇਸ ਤਰ੍ਹਾਂ ਦੋ ਟਾਂਕੇ ਲੰਮੇ, ਇੱਕ ਟਾਂਕਾ ਅਸੀਂ ਲੰਮਾ ਭਰ ਲਿਆ, ਫੇਰ ਆ ਟਾਂਕਾ ਲੰਮਾ, ਫੇਰ ਉਸੇ ਗਲੀ ਚੋਂ ਅਸੀਂ ਸੂਈ ਕੱਢਾਂਗੇ, ਫੇਰ ਇਹ ਚੌੜਾਈ ਲੋਟਤੀ। ਇਹਦੇ ਉੱਤੇ ਇੱਕ ਟੇਢਾ ਟਾਂਕਾ ਵੀ ਹੈ ਭੈਣੇ, ਇੱਥੇ ਜਿੱਥੇ ਖੁੰਝਾ ਬਣ ਰਿਹਾ ਨਾ, ਇੱਥੇ ਅਸੀਂ ਟੇਢਾ ਟਾਂਕਾ ਵੀ ਪਾਉਣਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਸਾਰੀਆਂ ਪੱਤੀਆਂ ਭਰੋਗੇ।
ਸੋ ਬਹੁਤ ਸੋਹਣਾ ਰਿਸਪੌਂਸ ਦੇ ਰਹੇ ਹੋ ਜੀ, ਬਹੁਤ ਸੋਹਣਾ ਰਿਸਪੌਂਸ ਇਸੇ ਤਰੀਕੇ ਦੇ ਨਾਲ ਦਿੰਦੇ ਰਹੋ, ਇਸੇ ਤਰੀਕੇ ਨਾਲ ਪਿਆਰ ਕਰਦੇ ਰਹੋ। ਸੋ ਜਿਹੜੀਆਂ ਆਹ ਵਾਲੀਆਂ ਸਾਰੀਆਂ ਪੱਤੀਆਂ ਭੈਣੇ, ਇਹ ਵਾਲੀਆਂ ਪੱਤੀਆਂ ਇਸ ਤਰੀਕੇ ਦੇ ਨਾਲ ਫਿਲ ਕਰੋਗੇ ਟੇਢੇ ਟਾਂਕੇ ਦੇ ਨਾਲ, ਐਵੇਂ ਟੇਢਾ ਟਾਂਕਾ ਭਰੋਗੇ ਤੇ ਇਹਦੇ ਉੱਤੇ ਇੱਕ ਨਿੱਕੀ ਜਿਹੀ ਡੱਬੀ ਬਣੀ ਹੋਈ ਹੈ, ਇਹ ਡੱਬੀ ਅਸੀਂ ਭਰਨੀ ਆ ਚੋਪ ਦੇ ਟਾਂਕੇ ਨਾਲ। ਸੇਮ ਆਹ ਵਾਲੀਆਂ ਪੱਤੀਆਂ ਵੀ ਸੇਮ ਤਰੀਕੇ ਦੇ ਨਾਲ ਹੈ, ਇਹਦੇ ਉੱਤੇ ਚੋਪ ਦਾ ਟਾਂਕਾ ਭਰਨਾਗਾ। ਤੇ ਨੈਕਸਟ ਜਿਹੜਾ ਆਹ ਨੀਚੇ ਬਾਰਡਰ ਬਣਿਆ ਹੋਇਆ ਸੀ, ਆਪਾਂ ਇਹ ਬਾਰਡਰ ਟਰਾਈ ਕਰਦੇ ਹਾਂ ਜੀ। ਇਸ ਤਰ੍ਹਾਂ ਅਸੀਂ ਸੂਈ ਰੱਖਣੀ ਆ, ਇੱਕ ਵਾਰੀ ਸਿੱਧਾ ਟਾਂਕਾ ਭਰਿਆ, ਇਧਰੋਂ ਅਸੀਂ ਸਿੱਧਾ ਟਾਂਕਾ ਭਰਾਂਗੇ ਤਾਂ ਜਿਹੜਾ ਆਹ ਧਾਗਾ ਗਾ ਇਹਨੂੰ ਅਸੀਂ ਇਹਦੇ ਨੀਚੇ ਦੀ ਨੱਪ ਲੈਣਾ। ਇਹਨੂੰ ਕਹਿੰਦੇ ਆ ਹਰਿੰਗ ਬੋਨ ਸਟਿਚ। ਆਹ ਧਾਗਾ ਅਸੀਂ ਸੂਈ ਦੇ ਮੂਹਰੇ ਰੱਖਣਾ ਜੀ। ਮੈਂ ਸਾਰਾ ਕੰਮ ਆ ਦੇਖੋ, ਆਹ ਧਾਗਾ ਅਸੀਂ ਸੂਈ ਦੇ ਮੂਹਰੇ ਰੱਖਣਾ ਤੇ ਸਿੱਧਾ ਟਾਂਕਾ ਭਰਨਾ, ਸਿੱਧਾ ਟਾਂਕਾ ਭਰਨਾ, ਟਾਂਕਾ ਅਸੀਂ ਸਿੱਧਾ ਭਰਾਂਗੇ ਤੇ ਜਿਹੜਾ ਧਾਗਾ ਉਹ ਅਸੀਂ ਸੂਈ ਦੇ ਇਸ ਤਰ੍ਹਾਂ ਥੱਲੇ ਦੀ ਨੱਪਾਂਗੇ, ਇਧਰੋਂ ਵੀ ਇਧਰੋਂ ਵੀ, ਠੀਕ ਹੈ ਜੀ। ਇਸ ਤਰ੍ਹਾਂ ਕੰਮ ਕਰਾਂਗੇ, ਇਹਨੂੰ ਕਹਿੰਦੇ ਆ ਹਰਿੰਗ ਬੋਨ ਸਟਿਚ। ਜਿੰਨਾ ਕੁ ਮੈਨੂੰ ਮਤਲਬ ਪਤਾ ਮੈਂ ਓਨਾ ਕੁ ਕਰ ਰਹੀ ਹਾਂ। ਕਈ ਟਾਂਕੇ ਇਦਾਂ ਦੇ ਆ ਜੀ ਜਿਹੜੇ ਬਣਾਉਣੇ ਆਉਂਦੇ ਆ, ਪਰ ਮੈਨੂੰ ਉਹਨਾਂ ਦਾ ਨਾਮ ਨਾ ਇੰਗਲਿਸ਼ ਦੇ ਵਿੱਚ ਪਤਾ ਤੇ ਨਾ ਹੀ ਪੰਜਾਬੀ ਦੇ ਵਿੱਚ ਪਤਾ। ਸੋ ਜਿੰਨਾ ਕੁ ਮੈਨੂੰ ਪਤਾ ਮੈਂ ਓਨਾ ਕੁ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਸਾਡੇ ਪੇਜ ਨੂੰ ਲਾਈਕ ਸ਼ੇਅਰ ਨਹੀਂ ਕੀਤਾ, ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਹਨਾ, ਵੀ ਤੁਹਾਡਾ ਸ਼ੇਅਰ ਮੇਰੇ ਲਈ ਬਹੁਤ ਜ਼ਿਆਦਾ ਮਹੱਤਵ ਰੱਖਦਾ। ਜੇ ਮੈਂ ਇੰਨੀ ਕੋਸ਼ਿਸ਼ ਕਰ ਰਹੀ ਹਾਂ ਤਾਂ ਪਲੀਜ਼ ਤੁਸੀਂ ਵੀ ਸ਼ੇਅਰ ਜ਼ਰੂਰ ਕਰ ਸਕਦੇ ਹੋ। ਕਾਫੀ ਦਿਨਾਂ ਤੋਂ ਸਿਹਤ ਦੇ ਲਈ ਪ੍ਰੋਬਲਮ ਹੋਣ ਕਰਕੇ ਜਿਹੜਾ ਮੇਰੇ ਤੋਂ ਨਹੀਂ ਉੱਠਿਆ ਵੀ ਨਹੀਂ ਗਿਆ ਸੀ ਨਾ, ਵੀ ਕੰਮ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਸੋ ਉਸ ਦੇ ਲਈ ਵੀਡੀਓਜ਼ ਨਹੀਂ ਬਣਾਈਆਂ ਗਈਆਂ, ਉਹਨਾਂ ਦੇ ਲਈ ਸੌਰੀ। ਇਸ ਤਰ੍ਹਾਂ ਅਸੀਂ ਇਹ ਟਾਂਕਾ ਪਾਵਾਂਗੇ। ਸੋ ਇਹ ਵਾਲੇ ਸਟਿਚ ਇਸ ਤਰੀਕੇ ਨਾਲ ਅਸੀਂ ਪਾ ਕੇ ਉਸ ਤੋਂ ਬਾਅਦ ਇਹਦੇ ਨੀਚੇ ਬਰੀਕ ਬਾਰਡਰ ਹੈ ਜੀ। ਇਹ ਵਾਲਾ ਬਾਰਡਰ ਅਸੀਂ ਕਿਹੜੇ ਤਰੀਕੇ ਨਾਲ ਕੰਪਲੀਟ ਕਰਨਾ, ਬਾਅਦ ਦੇ ਵਿੱਚ ਕੰਪਲੀਟ ਹੋਊਗਾ, ਮੈਂ ਕੰਪਲੀਟ ਕਰਕੇ ਦੱਸ ਰਹੀ ਹਾਂ। ਅਸੀਂ ਚਾਰ ਚਾਰ ਟਾਂਕੇ ਜਿਹੜੇ ਭਰਨੇ ਆ ਇਹਦੇ ਵਿੱਚ ਕਾਊਂਟ ਕਰ ਲੈਣੇ ਆ ਤੁਸੀਂ। ਜਿਵੇਂ ਆਹ ਟਾਂਕਾ ਅਸੀਂ ਭਰ ਲਿਆ ਤਾਂ ਥੋੜਾ ਜਿਹਾ ਤਿਰਛਾ ਕਰਕੇ ਤੇ ਇਹਦੀ ਲੰਬਾਈ ਅਸੀਂ ਉੱਪਰ ਨੂੰ ਵਧਾ ਦੇਣੀ ਆ। ਬਹੁਤ ਜ਼ਿਆਦਾ ਬਰੀਕ ਪੱਤੀ ਬਣੀ ਹੋਈ ਹੈ ਇਹ। ਸੋ ਨੀਚੋਂ ਅਸੀਂ ਜਿੰਨਾ ਉੱਪਰ ਨੂੰ ਵਧਾਇਆ ਸੀ ਟਾਂਕਾ ਟੇਢਾ ਕਰਕੇ ਭਰਾਂਗੇ ਤੇ ਘਟਾਉਣਾਗਾ।
ਫਿਰ ਅਸੀਂ ਉੱਪਰੋਂ ਥੋੜਾ ਜਿਹਾ ਵਧਾਵਾਂਗੇ ਤੇ ਟੇਢਾ ਕਰਕੇ ਅਗਲਾ ਟਾਂਕਾ ਇਦੋਂ ਹੋਰ ਵਧਾਵਾਂਗੇ, ਇਧਰੋਂ ਅਸੀਂ ਘੱਟ ਕਰਾਂਗੇ। ਸੋ ਇਸ ਵਾਲੀਆਂ ਪੱਤੀਆਂ ਦੇ ਵਿੱਚ ਸਿਰਫ ਚਾਰ ਚਾਰ ਟਾਂਕੇ ਪੈਣਗੇ। ਮੈਂ ਥੋੜਾ ਥੋੜਾ ਬਣਾ ਕੇ ਦੱਸ ਰਹੀ ਹਾਂ, ਕੰਪਲੀਟ ਨਹੀਂ ਕਰ ਰਹੀ। ਫਿਰ ਵੀ ਤੁਹਾਨੂੰ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਤੁਸੀਂ ਮੇਰੇ ਨਾਲ WhatsApp ਦੇ ਉੱਤੇ ਕੰਟੈਕਟ ਕਰ ਸਕਦੇ ਹੋ ਕਿ ਸਾਨੂੰ ਆਹ ਵਾਲੀ ਪੱਤੀ ਭਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਕੀ ਪ੍ਰੋਬਲਮ ਆ। ਸੋ ਇਸ ਤਰ੍ਹਾਂ ਇਹ phulkari ਵਾਲਾ ਟਾਂਕਾ ਜਿਹੜਾ ਵਰਤਦੇ ਹਾਂ ਆਪਾਂ, ਜਿਵੇਂ ਥੋੜਾ ਥੋੜਾ ਘਟਾਉਣਾ ਹੁੰਦਾ, ਥੋੜਾ ਥੋੜਾ ਅੱਗੇ ਨੂੰ ਵਧਾਉਣਾ ਹੁੰਦਾ, ਉਹਨਾਂ ਦੇ ਨਾਲ ਫਿਲ ਕਰਾਂਗੇ। ਤਾਂ ਤੁਸੀਂ ਜੇਕਰ ਸਿੰਗਲ ਟਾਂਕੇ ਕਲਰ ਦੇ ਨਾਲ ਕੰਮ ਕਰ ਰਹੇ ਹੋ ਤਾਂ ਸਹੀ ਹੈ, ਸਿੰਗਲ ਨਾਲ ਕਰ ਸਕਦੇ ਹੋ, ਨਹੀਂ ਤਾਂ ਫਿਰ ਤੁਸੀਂ ਇਹਨੂੰ ਕਲਰਫੁੱਲ ਪੱਤੀਆਂ ਵੀ ਬਣਾ ਸਕਦੇ ਹੋ। ਸੋ ਇਸ ਤਰੀਕੇ ਨਾਲ ਅਸੀਂ ਆਹ ਵਾਲੀਆਂ ਪੱਤੀਆਂ ਭਰਾਂਗੇ ਜੀ। ਜਿਸ phulkari ਤੋਂ ਅਸੀਂ ਇਹ ਡਿਜ਼ਾਈਨ ਉਤਾਰਿਆ ਸੀ, ਉਹ phulkari ਬਹੁਤ ਜ਼ਿਆਦਾ ਪੁਰਾਣੀ ਆ। ਤਾਂ ਭੈਣੇ ਆਹ ਵਾਲੀਆਂ ਜਿਹੜੀਆਂ ਬੂਟੀਆਂ ਨੇ, ਇਹ ਬੂਟੀਆਂ ਉਹਦੇ ਸਾਰੇ ਵਿੱਚ ਭਰੀਆਂ ਹੋਈਆਂ ਸੀ, ਹਨਾ। ਤਾਂ ਇਹ ਬੂਟੀਆਂ ਤੁਸੀਂ ਬਰੀਕ ਬੂਟੀ ਬਣਾਈ ਹੋਈ ਆ ਮੈਂ, ਇਹ ਬੂਟੀ ਤੁਸੀਂ ਕਿਸ ਤਰੀਕੇ ਨਾਲ ਭਰਨੀ ਆ? ਇਸ ਤਰ੍ਹਾਂ ਅਸੀਂ ਇੱਕ ਕਾਰਨਰ ਤੋਂ, ਮੈਂ ਗੰਢ ਬਰੀਕ ਪਾਈ ਸੀ, ਇੱਕ ਕਾਰਨਰ ਤੋਂ ਸੂਈ ਕੱਢ ਲੈਣੀ ਆ, ਐਵੇਂ ਚੌਰਸ ਜੀ ਤਿਕੋਣ ਬਣਦੀ ਆ। ਤਾਂ ਇਹਨੂੰ ਅਸੀਂ ਟੇਢਾ ਟਾਂਕਾ ਭਰਾਂਗੇ ਜੀ, ਐਵੇਂ ਟੇਢੇ ਟਾਂਕੇ ਦੇ ਨਾਲ ਫਿਲ ਕਰਨੀ ਆ। ਹੋ ਸਕਦਾ ਨਾ ਕਲੀਅਰ ਆ, ਮੈਂ ਵੱਡੀ ਪੱਤੀ ਭਰ ਕੇ ਦਿਖਾਉਂਗੀ। ਤਾਂ ਇਸ ਤਰ੍ਹਾਂ ਅਸੀਂ ਫਿਲ ਕਰਨੀ ਆ। ਇਹ ਤਿੰਨ ਜਾਂ ਚਾਰ ਟਾਂਕੇ ਹੀ ਪੈਣਗੇ ਇਹਦੇ ਵਿੱਚ ਵੀ। ਇਸ ਤਰ੍ਹਾਂ ਇਹਨੂੰ ਤਿਕੋਣ ਬਣਾਉਣਾ, ਮੈਂ ਵੱਡੀ ਪੱਤੀ ਭਰ ਕੇ ਦਿਖਾਉਣੀ ਆ। ਠੀਕ ਹੈ, ਇਹ ਤਿਕੋਣ ਬਣ ਗਈ। ਉਸ ਤੋਂ ਬਾਅਦ ਅਸੀਂ ਇਹ ਵਾਲੀ ਤਿਕੋਣ ਬਣਾਉਣੀ ਆ। ਬਹੁਤ ਜ਼ਿਆਦਾ ਮਤਲਬ ਬਰੀਕ ਕੰਮ ਸੀਗਾ ਇਹ। ਟੇਢਾ ਟਾਂਕਾ, ਇਸ ਤਰ੍ਹਾਂ ਟੇਢਾ ਟਾਂਕਾ ਭਰਨਾ, ਸਾਟਨ ਸਟਿਚ ਦੇ ਨਾਲ ਵੀ ਭਰ ਸਕਦੇ ਹੋ, phulkari ਵਾਲੇ ਟਾਂਕੇ ਦੇ ਨਾਲ ਵੀ ਭਰ ਸਕਦੇ ਹੋ। ਜਿਹੜਾ ਉਹ phulkari ਮੈਂ ਪਹਿਲਾਂ ਪਾਈ ਸੀ, ਉਹ phulkari ਤੇ ਅਸੀਂ ਸਾਟਨ ਸਟਿਚ ਆਹ phulkari ਵਾਲੇ ਟਾਂਕੇ ਦੇ ਨਾਲ ਭਰਿਆ ਹੋਇਆ ਸੀ ਇਸ ਤਰ੍ਹਾਂ। ਜੋਰਾਵਰ ਸਿੰਘ ਜੀ ਆ ਗਏ? ਉਹ ਜੋਰਾਵਰ ਸਿੰਘ ਜੀ। ਸੋ ਇਸ ਤਰ੍ਹਾਂ ਤੁਸੀਂ ਇਹ phulkari ਬਣਾਉਂਦੇ ਜਾਓਗੇ, ਤਿੰਨ ਜਾਂ ਚਾਰ ਟਾਂਕੇ ਹੀ ਭਰਨੇ ਆ, ਬਹੁਤ ਜ਼ਿਆਦਾ ਬਰੀਕੀ ਦਾ ਕੰਮ ਆ।
ਅੰਮਾ।
ਹਾਂਜੀ,
ਅੱਡੂ।
ਅੱਧੂ ਦਿੰਨੀ ਆ।
ਸੋ ਇੱਥੋਂ ਦੁਬਾਰਾ ਅਸੀਂ ਜਿਹੜੀ ਚੌਥੀ ਪੱਤੀ ਪਾਉਣੀ ਆ, ਚੌਥੀ ਪੱਤੀ ਦੇ ਲਈ ਵੀ ਅਸੀਂ ਟੇਢਾ ਟਾਂਕਾ ਭਰਿਆ ਇਸ ਤਰ੍ਹਾਂ, ਫੇਰ ਟੇਢਾ ਟਾਂਕਾ ਭਰਨਾ, ਇਹਦੇ ਵਿੱਚ ਚੋਪ ਦਾ ਟਾਂਕਾ ਪਊਗਾ। ਇਹ ਕੰਪਲੀਟ ਹੋ ਗਿਆ ਨਾ, ਤਾਂ ਅਸੀਂ ਇੱਥੇ ਜਿੱਥੋਂ ਪੱਤੀਆਂ ਦੇ ਟਾਂਕ ਪੱਤੀਆਂ ਪਾਉਣੀਆਂ ਸ਼ੁਰੂ ਕੀਤੀਆਂ ਸੀ, ਜਿੱਥੋਂ ਅਸੀਂ ਪੱਤੀਆਂ ਪਾਉਣੀਆਂ ਸ਼ੁਰੂ ਕੀਤੀਆਂ ਸੀ, ਉੱਥੋਂ ਅਸੀਂ ਇਹਨੂੰ ਮੇਲ ਦੇਣਾ ਆਪਸ ਦੇ ਵਿੱਚ ਚੋਪ ਦੇ ਟਾਂਕੇ ਦੇ ਨਾਲ। ਬੈਕ ਭਰਾਂਗੇ। ਜਮਾ ਇੰਨਾ ਬਰੀਕ ਹੈ ਵੀ ਇਹਦੇ ਵਿੱਚ ਧਾਗਾ ਤਾਂ ਕਿਤੇ ਦੀਂਦਾ ਹੀ ਨਹੀਂ, ਇੰਨੀ ਜ਼ਿਆਦਾ ਬਰੀਕ ਪੱਤੀ ਬਣੀ ਹੋਈ ਆ। ਵਿਚਕਾਰ ਇਹਦੇ ਚੌਰਸ ਡੱਬੀ ਬਣਾਉਣੀ ਆ। ਆ ਗਿਆ, ਭੱਜ ਭੱਜ ਭੱਜ, ਡੈਡੀ ਨਾਲ ਬੱਚੀਆਂ ਦੇਖ ਕੇ ਆ। ਹਾਂ, ਬੱਚੀਆਂ ਦੇਖ ਕੇ ਆਓ। ਇਸ ਤਰ੍ਹਾਂ ਦੀ ਇਹ ਬਰੀਕ ਬਰੀਕ ਜਿਹੜੀ ਪੱਤੀ ਬਣਾ ਕੇ ਸੈਂਟਰ ਸਾਰਾ ਫਿਲ ਕੀਤਾ ਹੋਇਆ। ਨੈਕਸਟ ਜਿਹੜਾ ਹੈਗਾ ਜੀ, ਨੈਕਸਟ ਜਿਹੜਾ ਇਹ ਵਾਲਾ ਪੈਟਰਨ ਹੈ, ਇਹ phulkari ਵਾਲੇ ਟਾਂਕੇ ਦੇ ਨਾਲ ਭਰਨਾ। ਇਹ ਮੈਂ ਭਰ ਰਹੀ ਹਾਂ। ਇਹ ਭੈਣੇ ਤਿੰਨ ਪੱਤੀਆਂ ਨੇ। ਆਹ ਦੇਖੋ, ਇੱਕ ਪੱਤੀ ਦਾ ਮੈਂ ਟਾਂਕਾ ਚੱਕ ਲਿਆ ਉੱਪਰ, ਇੱਕ ਦਾ। ਇਹ phulkari ਦਾ ਜਿਹੜਾ ਕੰਮ ਕਰਨ ਦਾ ਸਹੀ ਤਰੀਕਾ ਉਹ ਇਹ ਵਾਲਾ ਹੈ ਜੀ। ਇਹ ਤੁਸੀਂ ਪੁੱਠੇ ਪਾਸਿਓਂ ਵੀ ਕਰ ਸਕਦੇ ਹੋ। ਜਿਹੜਾ ਨੈਚੁਰਲ, ਮਤਲਬ ਕਿ ਓਰੀਜਨਲ ਵਰਕ ਬੋਲਦੇ ਆ ਜਿਹਨੂੰ, ਉਹ ਪੁੱਠੇ ਪਾਸਿਓਂ ਹੀ ਕੀਤਾ ਜਾਂਦਾ ਸੀ। ਤੇ ਉਹ ਪੁੱਠੇ ਪਾਸਿਓਂ ਇਸੇ ਲਈ ਹੁੰਦਾ ਕਿਉਂਕਿ ਉਹ ਅਸੀਂ ਬਰੀਕ ਟਾਂਕਾ ਜਿਹੜਾ ਛੱਡ ਦਿੰਨੇ ਆ ਤੇ ਮੋਟੇ-ਮੋਟੇ ਟਾਂਕੇ ਭਰੀ ਜਾਂਦੇ ਆ। ਜੇ ਹੁਣ ਤੁਸੀਂ ਸਿੱਧੇ ਪਾਸੇ ਕਰੋਗੇ ਤਾਂ ਤੁਹਾਨੂੰ ਬਰੀਕ ਟਾਂਕਾ ਉੱਪਰ ਚੱਕਣਾ ਪੈਂਦਾ ਸੂਈ ਦੇ। ਇਹ ਓਰੀਜਨਲ ਵਰਕ ਆ। ਜਿਹੜਾ ਤੁਸੀਂ ਕੱਲੀ ਪੱਲੀ ਪੱਤੀ ਭਰਦੇ ਹੋ, ਉਹ ਓਰੀਜਨਲ ਵਰਕ ਨਹੀਂ ਹੈਗਾ। ਠੀਕ ਹੈ, ਅਸੀਂ ਕੱਲੀ ਕੱਲੀ ਪੱਤੀ ਭਰ ਸਕਦੇ ਹਾਂ। ਕਿਸੇ ਦੇ ਹੱਥ ਤੇ ਉਸ ਤਰੀਕੇ ਦੇ ਨਾਲ ਸਫਾਈ ਆਉਂਦੀ ਆ, ਕਿਸੇ ਦੇ ਹੱਥ ਤੇ ਉਸ ਤਰੀਕੇ ਨਾਲ ਸਫਾਈ ਨਹੀਂ ਆਉਂਦੀ, ਪਰ ਜਿਹੜਾ ਆਹ ਕੰਮ ਕਰਨ ਦਾ ਤਰੀਕਾ, ਇਹ ਓਰੀਜਨਲ ਵਰਕ ਆ। ਠੀਕ ਹੈ, ਇਸ ਤਰ੍ਹਾਂ ਅਸੀਂ ਜਿਹੜੀਆਂ ਭੈਣੇ ਇਹ ਵਾਲੀਆਂ ਪੱਤੀਆਂ ਫਿਲ ਕਰਾਂਗੇ। ਮੈਂ ਆਪਦੀ ਕੰਨੀਓਂ ਹਰ ਇੱਕ ਬੈਸਟ ਕਰ ਰਹੀ ਹਾਂ। ਤਾਂ ਜਿਹੜੀ ਆਹ ਡੰਡੀ ਹੈ ਜੀ, ਇਹ ਡੰਡੀ ਅਸੀਂ ਇਸ ਤਰੀਕੇ ਨਾਲ ਕੰਪਲੀਟ ਕਰਾਂਗੇ।
ਬੈਕ ਸਟਿਚ ਦੇ ਨਾਲ ਮੈਂ ਛੱਡਦੀ ਹੋਈ ਜਾ ਰਹੀ ਹਾਂ, ਆਪਾਂ ਆਉਂਦੇ ਹੋਏ ਉਹਨੂੰ ਭਰ ਲਾਂਗੇ। ਇੱਥੇ ਅਸੀਂ phulkari ਵਾਲਾ ਟਾਂਕਾ ਪਾਉਣਾ, ਜਿਹਨੂੰ ਡਾਰਨਿੰਗ ਸਟਿਚ ਕਹਿੰਦੇ ਆ। ਸੋ ਮੈਂ ਆਪਦੇ ਕੰਨਿਓ ਭੈਣੇ ਜਿੰਨਾ ਕੁ ਪੈਟਰਨ ਸੀ ਕੋਸ਼ਿਸ਼ ਕੀਤੀ ਕਿ ਮੈਂ ਤੁਹਾਨੂੰ ਦੱਸ ਸਕਾਂ। ਮੇਰੀ ਇਹ ਕੋਸ਼ਿਸ਼ ਕਿਵੇਂ ਲੱਗੀ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਫੁਲਕਾਰੀਆਂ ਦੇ ਆਰਡਰ ਦੇ ਸਕਦੇ ਹੋ ਜੀ, ਟੂਲ ਦਾ ਸਟੱਫ ਆਇਆ ਹੋਇਆ ਰੈੱਡ ਕਲਰ ਦੇ ਵਿੱਚ ਆਪਣੇ ਕੋਲੇ ਅਵੇਲੇਬਲ ਆ, ਮਹਿਰੂਨ ਕਲਰ ਦੇ ਵਿੱਚ ਅਵੇਲੇਬਲ ਆ ਤੇ ਗਾਜਰੀ ਜੀ ਟੋਨ, ਗਾਜਰੀ ਜਾਂ ਪਿੰਕ ਕਲਰ ਵੀ ਅਵੇਲੇਬਲ ਆ। ਬਹੁਤ ਸੋਹਣਾ ਨਵਾਂ ਜਿਹਾ ਕਲਰ ਆ ਉਹ, ਗਾਜਰੀ, ਪ੍ਰੋਪਰ ਗਾਜਰੀ ਸ਼ੇਡ ਹੈ ਨਾ। ਹੁਣ ਜੋਰਾਵਰ ਬਹੁਤ ਰੌਲਾ ਪਾ ਰਿਹਾ, ਮੈਨੂੰ ਵੀਡੀਓ ਨਹੀਂ ਬਣਾਉਣ ਦੇ ਰਿਹਾ। ਬੱਚਿਆਂ ਦੇ ਨਾਲ ਕੰਮ ਦੀ ਸੈਟਿੰਗ ਕਰਨੀ ਥੋੜੀ ਜਿਹੀ ਔਖੀ ਆ। ਸੋ ਇਸ ਤਰ੍ਹਾਂ ਅਸੀਂ ਇੱਕ ਪੱਤੀ ਫਿਲ ਕਰ ਚੁੱਕੇ ਆ, ਹੁਣ ਦੂਜੀ ਕੰਪਲੀਟ ਹੋਣ ਵਾਲੀ ਆ, ਕਿਉਂਕਿ ਇਹਦੇ ਵਿੱਚ ਅਸੀਂ ਸਿਰਫ ਦੋ ਦੋ ਟਾਂਕੇ ਪਾ ਕੇ ਹੀ ਕੰਪਲੀਟ ਕਰਾਂਗੇ ਹਨਾ। ਤਾਂ ਤੁਸੀਂ ਭੈਣੇ ਇਸ ਤਰੀਕੇ ਦੇ ਨਾਲ ਜਿਹੜੀ ਇਹ ਪੱਤੀਆਂ ਨੇ ਕੰਪਲੀਟ ਕਰ ਸਕਦੇ ਹੋ। ਮੈਂ ਇਹਦੇ ਨੀਚੇ ਜਾ ਕੇ ਤੁਹਾਨੂੰ ਦੱਸ ਰਹੀ ਹਾਂ ਕਿ ਇਹਦੇ ਨੀਚੇ ਇਹ ਪੱਤੀਆਂ ਤੁਸੀਂ ਇਸ ਤਰ੍ਹਾਂ ਕੰਪਲੀਟ ਕਰ ਲਓਗੇ। ਇਹਦੇ ਨੀਚੇ ਭੈਣੇ ਇੱਥੇ ਚੋਪ ਦਾ ਕੰਮ ਆ, ਇਸ ਤਰ੍ਹਾਂ ਇੱਕ ਟਾਂਕਾ ਭਰਾਂਗੇ ਅਸੀਂ। ਜਿਹੜੇ ਆਹ ਨੀਚੇ ਜੜ ਵਾਲੇ ਲੰਮੇ ਟਾਂਕੇ ਨੇ, ਇਹ ਪੰਜ ਟਾਂਕੇ ਭਰਨੇ ਆ। ਬਹੁਤ ਬਰੀਕ ਬਰੀਕ ਟਾਂਕੇ ਭਰਨੇ ਆ ਭੈਣੇ, ਮੋਟੇ ਟਾਂਕੇ ਨਾ ਕਰਿਓ। ਮੈਂ ਥੋੜਾ ਜਿਹਾ ਹੋ ਸਕਦਾ ਟੇਢਾ ਵਿੰਗਾ ਕਰਦਿਆਂ ਮੈਨੂੰ ਹੁਣ ਕਾਹਲੀ ਹੋ ਗਈ ਕਿ ਜੋਰਾਵਰ ਰੌਲਾ ਪਾਈ ਜਾਂਦਾ। ਸੋ ਪਲੀਜ਼ ਸਾਰਿਆਂ ਨੂੰ ਹੱਥ ਬੰਨ੍ਹ ਕੇ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ। ਦੋ ਟਾਂਕੇ ਲੰਮੇ, ਤੀਜਾ, ਇਹ ਪੱਤੀ ਦੇ ਨੀਚੇ ਭੈਣੇ ਪੰਜ ਟਾਂਕੇ ਨੇ ਜਿਹੜੇ ਤੁਸੀਂ ਲਾਉਣੇ ਆ। ਸੋ ਇਸ ਤਰ੍ਹਾਂ ਜਿਹੜੀ ਪੱਤੀ ਅਟੈਚ ਕਰ ਦਿਓ ਤੇ ਇਹਦੇ ਇੱਥੇ ਵੀ ਦੋ ਪੱਤੀਆਂ ਉੱਪਰ ਪੈਣਗੀਆਂ। ਜਦੋਂ ਆਹ ਪੱਤੀ ਲਾਸਟ ਵਾਲੀ ਕੰਪਲੀਟ ਹੋ ਗਈ ਨਾ, ਇਹਦੇ ਉੱਤੇ ਆਹ ਵਾਲੀਆਂ ਦੋ ਪੱਤੀਆਂ ਪੈਣਗੀਆਂ। ਸੋ ਆਹ ਵਾਲੀ ਤੁਸੀਂ ਇਸ ਤਰ੍ਹਾਂ ਮੋਟਾ ਜਿਹੜਾ ਪੱਤੀ ਵੀ ਬਣਾ ਸਕਦੇ ਹੋ, ਜੇ ਤੁਹਾਡੇ ਤੋਂ ਇੰਨੀ ਬਰੀਕ ਨਾ ਬਣੀ ਤਾਂ ਤੁਸੀਂ ਆਹ ਵਾਲੀ ਮੋਟੀ ਪੱਤੀ ਬਣਾ ਸਕਦੇ ਹੋ। ਸੋ ਕਿਵੇਂ ਦੀ ਲੱਗੀ ਮੇਰੀ ਇਹ ਕੋਸ਼ਿਸ਼ ਜੀ? ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਆਊਗਾ। ਇਹਦੇ ਉੱਤੇ ਚੋਪ ਦਾ ਟਾਂਕਾ ਭਰਨਾ, ਹਰਿੰਗ ਬੋਨ ਸਟਿਚ ਯੂਜ਼ ਕੀਤਾ, ਇੱਥੇ ਅਸੀਂ phulkari ਟਾਂਕਾ ਹੀ ਵਰਤਿਆ। ਸੋ ਮੈਂ ਇਹ ਇੱਕ ਨਿੱਕਾ ਜਿਹਾ ਪੈਟਰਨ ਸੀ ਜੋ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕੀਤੀ। ਮੇਰੀ ਇਹ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ ਪਲੀਜ਼ ਕਮੈਂਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ।